ਇੱਕ ਮਹਾਪੁਰਸ਼ ਕੋਲ ਆਈ ਜਿਗਣ ਵਾਲੇ ਸਾਧੂ ਤਾ ਮਹਾਪੁਰਸ਼ ਕੋਲ ਆ ਕੇ ਨਾ ਮਾਈ ਰੋਣ ਲੱਗ ਪਈ ਸਾਧੂਆਂ ਦੇ ਦਿਲ ਛੇਤੀ ਪਿਘਲ ਜਾਂਦੇ ਨੇ ਤਾ ਜਦੋਂ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਸੱਦਾ ਵੀ ਕਦੇ ਕਰਜ਼ਾ ਲੈ ਜਾਊਗਾ ਮੈਂ ਵੀ ਕਰੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂਗੇ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਏਗਾ ਕਰ ਤਾ ਜਦੋਂ ਉਹ ਰੋ ਰਹੀ ਸੀ ਤਾਂ ਮਹਾਪੁਰਸ਼ ਨੇ ਉਹਦਾ ਲੜਕਾ ਕੋਲ ਬੈਠਾ ਉਹਨਾਂ ਵੱਲ ਵੇਖ ਕੇ ਕੋਵਾਰ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਊਗਾ ਕਰ ਜਾ ਆਪਣੇ ਖਿਸੇ ਵਿੱਚ ਹੱਥ ਪਾਇਆ ਕਹਿੰਦੇ 50 ਰੁਪਏ ਕੱਢ ਕੇ ਨਾ ਉਹ ਲੜਕੇ ਨੂੰ ਦਿੱਤੇ ਕਹਿੰਦੇ ਲੈ ਬੇਟਾ ਕਿਰਤ ਕਰਿਆ ਕਰ ਬਾਣੀ ਪੜਿਆ ਕਰੋ ਗੁਰੂ ਨਾਨਕ ਵਰਖਾ ਪਾਉਣਾ ਕਹਿੰਦੇ ਮਹਾਂਪੁਰਸ਼ਾ ਤੋਂ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਰਦਾਸ ਕਰੋ ਬਸ ਸਾਡਾ ਕਰਜਾ ਉੱਤਰ ਜਾਏ ਅਸੀਂ ਵੀ ਚ ਹਰ ਦਿਨ ਸੁੱਕਦੇ ਦੇਖ ਲਈਏ ਉਹ 50 ਰੁਪਏ ਮੋੜਨ ਲੱਗ ਪਈ ਮਹਾਂਪੁਰੇ ਕਹਿੰਦੇ ਬੀਬਾ ਤੈਨੂੰ ਨਹੀਂ ਦਿੱਤੇ ਤੇਰੇ ਬੇਟੇ ਨੂੰ ਦਿੱਤੇ ਉਹਦੇ ਕੋਲ ਲੈ ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈਣੇ ਕਹਿੰਦੇ ਨਹੀਂ ਲੈਣੇ ਰੇਚ ਰੱਖ ਤ ਉਹਨੂੰ ਪੈਸੇ ਉੱਥੇ ਮੋਰੇ ਮਹਾਂਪੁਰਸ਼ਾਂ ਦੇ ਰੱਖ ਦਿੱਤੇ ਉਹ ਮਾਈ ਉੱਟ ਕੇ ਚਲੀ ਗਈ ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ ਜਿਹੜੇ ਪੁਰਾਣੇ ਜਿਹੇ ਸਕੂਟਰ ਤੇ ਆਏ ਸੀ ਤਾਂ ਫਿਰ ਮਹਾਂਪੁਰ ਮਾਪੋਸ਼ਾ ਫਿਰ ਉਹਨੂੰ ਪਿਆਰ ਪਾ ਦਿੱਤੇ ਕਹਿੰਦੇ ਲੈ ਜੇਬ ਚ ਰੱਖ ਲੈ ਕਿਰਤ ਕਰਿਆ ਕਰੋ ਗੁਰੂ ਨਾਨਕ ਪਲੀ ਕਰਨ ਬੇਟਾ ਆਪਣੀ ਮਾਈ ਨੂੰ ਨਾ ਦੱਸੀ ਚਲੇ ਗਏ ਜਦੋਂ ਉਹਨਾਂ ਜਾ ਕੇ ਫਿਰ ਸਕੂਟਰ ਆਪਣਾ ਸਟਾਰਟ ਕੀਤਾ ਮਾਈ ਉੱਥੇ ਖੜੀ ਸਕੂਟਰ ਕੋਲ ਕਰਮ ਭਾਗ ਮਾਰੇ ਉਹ ਮਾਈ ਨੇ ਫਿਰ ਪੁੱਛ ਲਿਆ ਕਹਿੰਦੀ ਕੀ ਕਹਿੰਦੇ ਤੈਨੂੰ ਬਾਬਾ ਜੀ ਉਹ ਕਿਨਾਂ ਮਹਾਪੁਰਸ਼ਾਂ ਨੇ 50 ਰੁਪਏ ਫਿਰ ਦਿੱਤੇ ਕਹਿੰਦੇ ਕੋਲ ਰੱਖ ਲੈ ਜੇਬ 'ਚ ਬਾਤ ਤੇ ਕਹਿੰਦੀ ਲੈ ਤੂੰ ਹੀ ਮੂਰ ਕਹੀਆਂ ਤੂੰ ਕਿਉਂ ਮਹਾਪੁਰਸ਼ਾਂ ਕੋਲੋਂ ਕੈਸੇ ਲੈ ਲੈ ਲਿਆ ਫੜਾ ਉਹਦੀ ਜੇਬ 'ਚੋਂ ਕੱਢ ਕੇ ਮੋੜਨ ਆ ਗਈ ਜੈਨ ਬਾਬਾ ਜੀ ਤੁਸੀਂ ਤੱਕ ਕੇ ਨੂੰ ਫਿਰ ਪੈਸੇ ਦੇ ਦਿੱਤੇ ਤੋ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਰਦਾਸ ਕਰੋ ਸਾਡਾ ਕਰਜ਼ਾ ਉਤਰ ਜਾਏ ਤੋ ਮਹਾਪੁਰਸ਼ ਇੱਕ ਤਾਂ ਉਦਾਸ ਜਾ ਹੋ ਗਏ ਕਹਿੰਦੇ ਬੀਬਾ ਨਹੀਂ ਲੈਣੇ ਫਿਰ ਇੱੱਚ ਰੱਖ ਲੈ ਤਾਂ ਇਨੇ ਨੂੰ ਜਿਹੜਾ ਲੜਕਾ ਸਕੂਟਰ ਕੋਲ ਖੜਾ ਹੈ ਉਹਦੇ ਮਨ ਚ ਆਇਆ ਵੀ ਜਿੰਨੀ देर ਬੀਬੀ ਆਉਂਦੀ ਹੈ ਉੰਨੀ ਦੇਰ ਮੈਂ ਸਕੂਟਰ ਸੜਕ ਪਾਰ ਕਰਕੇ ਪਰਲੇ ਪਾਸੇ ਫਲੋ ਜਾ ਉਹਨੇ ਉਹ ਪੁਰਾਣਾ ਜਿਹਾ ਸਕੂਟਰ ਸਟਾਰਟ ਕੀਤਾ ਤੇ ਜਦੋਂ ਸੜਕ ਪਾਰ ਕਰਨ ਲੱਗਾ ਦੂਜੇ ਪਾਸਾ ਨਾ ਵੇਖਿਆ ਤੇਜ਼ ਰਫ਼ਤਾਰ ਵਿੱਚ ਫੋਰ ਬਿਲਰ ਆਇਆ ਫੇਟ ਵੱਜੀ ਉੱਪਰੋਂ ਲੰਘ ਗਿਆ ਥਾਂ ਤੇ ਮਰ ਗਿਆ ਉਹ ਮਾਈ ਬੱਜੀ ਆਈ ਜਦ ਵੇਖਿਆ ਉਹਦਾ ਲੜਕਾ ਤਾਂ ਹਾਂ ਮਾਰ ਕੇ ਰੋਂ ਪਟਣ ਲੱਗ ਪਈ ਮਹਾਪੁਰਸ਼ ਜਾਂਦੇ ਜਾਂਦੇ ਉਹਨਾਂ ਪਰਾਂ ਨੂੰ ਤੁਰ ਪਏ ਉਹ ਮਾਈ ਰੋਂਦੀ ਪਟਦੀ ਗੁਰਲਾਨੀ ਮਗਰ ਆਈ ਤੇ ਆ ਕੇ ਤੇਰੀ ਮਹਿਤ ਤੇ ਮਾਰੀ ਗਈ ਬਾਬਾ ਜੀ ਲੁੱਟੀ ਗਿਓ ਮੇਰਾ ਲੜਕਾ ਮਰ ਗਿਆ ਐਕਸੀਡੈਂਟ ਹੋ ਗਿਆ ਤਾਂ ਮਹਾਪੁਰਸ਼ ਉਮਾਈ ਹਲ ਵੇਖ ਕੇ ਕਹਿੰਦੇ ਬੀਬਾ ਹੁਣ ਅਸੀਂ ਕੀ ਕਰ ਸਕਦੇ ਆਂ ਤੇਰੇ ਭਾਗ ਮਾੜੇ ਨੇ ਕਹਿੰਦੇ ਮਾਈ ਜਦੋਂ ਤੋਂ ਪਹਿਲੇ ਆਉਂਦਿਆਂ ਰੋਕ ਕੇ ਕਹਿੰਦੀ ਸੀ ਨਾ ਮੈਨੂੰ ਵੀ ਕਦੇ 4 ਦਿਨ ਸੁੱਖ ਦੇ ਮਿਲ ਲੈ ਸਾਡਾ ਵੀ ਕਦੇ ਕਰਜ਼ਾ ਲੈ ਜਾਏਗਾ ਕਹਿੰਦੇ ਉਦੋਂ ਹੀ ਤੇਰੇ ਲੜਕੇ ਵੱਲ ਵੇਖ ਕੇ ਸਾਨੂੰ ਸਮਝ ਪੈ ਗਈ ਸੀ ਇਹਦੀ ਤੇ ਉਮਰ ਹੀ 20 ਮਿੰਟ ਰਹਿ ਗਈ ਐ ਇਹਦੇ ਕਿੱਥੋਂ ਕਰਜ਼ੇ ਲੈਣਗੇ ਕਹਿੰਦੇ ਮਾਈ ਅਸੀਂ 2 ਵਾਰ 50 ਰੁਪਏ ਦਿੱਤੇ ਤੈਨੂੰ ਭੁਲਿਖਾ ਪੈ ਗਿਆ ਉਹ ਪੈਸੇ ਨਹੀਂ ਸੀ ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਦੇ ਰਹੇ ਸੀ ਤੂੰ ਬਚਨੇ ਨਹੀਂ ਕਮਾ ਸਕੀ ਜਾਤੇ ਸਾਧੂ ਦੀ ਸੰਗਤ ਕਰਨ ਲਈ ਜਾਂ ਫਿਰ ਬਜਾ ਬਾਬਾ ਇਸ਼ਤ ਸਿੰਘ ਦੀ ਨਾਨਕਸਰ ਵਾਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਹਿੰਦੇ ਵਾਹ ਪੁਰਸ਼ ਕਿੰਨੇ ਪੜੇ ਕਹਿੰਦੇ 3 ਕਲਾਸ ਕਹਿੰਦੇ ਜੀ 3 ਕਹਿੰਦੇ ਬਸ ਸਤ ਵਚਨ ਸਤ ਵਚਨ ਸਤ ਵਚਨ ਹੋਰ ਕੋਈ ਕਲਾਸੇ ਨਹੀਂ ਪੜੇ